ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਸੰਗਤ ਜੀ, ਅੱਜ ਅਸੀਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਉਸ ਫਲਾਹੀ ਦੇ ਦਰਖਤ ਦੇ, ਜਿਸ ਦੇ ਥੱਲੇ ਬੈਠ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਕਾਫੀ ਲੰਬਾ ਸਮਾਂ ਗੁਜ਼ਾਰਿਆ, ਜਪ ਤਪ ਕੀਤਾ, ਉਸ ਅਕਾਲ ਪੁਰਖ ਸਾਹਿਬ ਦੀ ਬੰਦਗੀ ਕੀਤੀ। ਸੋ ਇਹ ਜੋ ਤੁਸੀਂ ਥੜਾ ਦਾ ਦੇਖ ਰਹੇ ਆ, ਇਹਨੂੰ ਕਹਿੰਦੇ ਗੁਰੂ ਕੀ ਚੌਂਕੀ। ਸੋ ਇੱਥੇ ਅੱਜ ਵੀ ਨਿਸ਼ਾਨ ਸਾਹਿਬ ਝੂਲ ਰਿਹਾ ਤੇ ਜਿਹੜੀ ਫਲਾਹੀ ਹੈ ਉਹ ਕਾਫੀ ਚੜ੍ਹਦੀ ਕਲਾ 'ਚ ਹੈ, ਦਰਖਤ ਪੂਰਾ ਹਰਿਆ ਭਰਿਆ, ਕਿਉਂਕਿ ਬਹੁਤ ਲੰਬਾ ਸਮਾਂ ਹੋ ਗਿਆ ਇਸ ਫਲਾਹੀ ਨੂੰ। ਸੋ ਸ਼੍ਰੀ ਅਨੰਦਪੁਰ ਸਾਹਿਬ ਆਉਣ ਵਾਲੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਹ ਜਿਹੜਾ ਸਥਾਨ ਹੈ ਪਿੰਡ ਬਸਾਲੀ, ਜ਼ਿਲ੍ਹਾ ਰੋਪੜ, ਸ਼੍ਰੀ ਅਨੰਦਪੁਰ ਸਾਹਿਬ ਤੋਂ 20-25 ਕਿਲੋਮੀਟਰ ਦੀ ਦੂਰੀ ਤੇ ਹੈ ਤੇ ਰੋਪੜ ਤੋਂ ਅਗਰ ਆਵਾਂਗੇ ਤਾਂ ਰੋਪੜ ਤੋਂ 30-35 ਕਿਲੋਮੀਟਰ ਦੀ ਦੂਰੀ ਤੇ ਹੈ। ਸੋ ਅਨੰਦਪੁਰ ਸਾਹਿਬ ਆਉਣ ਵਾਲੀਆਂ ਸੰਗਤਾਂ ਨੂੰ ਤੇ ਪੰਜਾਬ ਦੀਆਂ ਤੇ ਹਰ ਇੱਕ ਉਸ ਸਿੱਖ ਨੂੰ ਬੇਨਤੀ ਹੈ ਕਿ ਆ ਕੇ ਇਹਨਾਂ ਸਥਾਨਾਂ ਤੇ ਦਰਸ਼ਨ ਆਪਣੇ ਬੱਚਿਆਂ ਨੂੰ ਜ਼ਰੂਰ ਕਰਾਇਆ ਕਰੋ, ਕਿਉਂਕਿ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਨਾਲ ਸੰਬੰਧਿਤ ਜਿਹੜੇ ਵੀ ਗੁਰੂ ਘਰ ਹੈ ਜਾਂ ਕੋਈ ਵੀ ਬੂਟਾ, ਜਿੱਦਾਂ ਦਰਖਤ ਹੈ ਨਿੰਮ ਦਾ ਜਾਂ ਕੋਈ ਪੇੜ ਹੈ, ਇਹ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਅਸੀਂ ਨਹੀਂ ਸਾਂਭ ਸੰਭਾਲ ਕਰਾਂਗੇ ਜਾਂ ਨਹੀਂ ਬੱਚਿਆਂ ਨੂੰ ਦੱਸਾਂਗੇ ਤਾਂ ਇਹਦੇ ਬਾਰੇ ਬੱਚਿਆਂ ਨੂੰ ਨਹੀਂ ਪਤਾ ਲੱਗਣਾ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਅਗਰ ਵੱਡੀ ਵੀਡੀਓ ਚਾਹੁੰਦੇ ਆ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਮੈਸੇਜ ਛੱਡਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।